ਸਤਿ ਸ੍ਰੀ ਅਕਾਲ ਜੀ। ਇਸ ਭਾਗ ਵਿੱਚ ਜਨਾਬ ਮੀਆਂ ਕਾਦਰ ਯਾਰ ਹੋਣਾਂ ਨੇ ਜਦੋਂ 12 ਸਾਲ ਬਾਅਦ ਪੂਰਨ ਭਗਤ ਭੋਰੇ ਵਿੱਚੋਂ ਬਾਹਰ ਆ ਕੇ ਰਾਜੇ ਦੇ ਦਰਬਾਰ ਵਿੱਚ ਆਉਂਦਾ ਹੈ, ਤਾਂ ਰਾਜੇ ਸਲਵਾਨ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਪੂਰਨ ਦੇ ਵਿਆਹ ਕਰਨ ਦੀ ਇੱਛਾ ਜ਼ਾਹਰ ਕਰਦਾ ਅਤੇ ਸਾਰੀਆਂ ਰਾਣੀਆਂ ਨੂੰ ਪ੍ਰਣਾਮ ਕਰਨ ਦਾ ਹੁਕਮ ਦਿੰਦਾ। ਇਹ ਵਾਰਤਾਲਾਪ ਬੜੇ ਸੁਚੱਜੇ ਢੰਗ ਨਾਲ ਵਰਣਨ ਕੀਤਾ ਹੈ ਜੀ। ਆਪ ਸਰਵਣ ਕਰੋ ਜੀ। ਸੇ ਸਾਬਤੀ ਵਿੱਦਿਆ ਸਿੱਖ ਕੇ ਜੀ, 12 ਵਰਸ ਗੁਜ਼ਰੇ ਖਬਰਦਾਰ ਹੋਇਆ। ਪੂਰਨ ਪੁੱਤਰ ਰਾਜੇ ਸਲਵਾਨ ਤਾਈਂ, ਰੱਖ ਪੈਂਤੜੇ ਮਿਲਣ ਤਿਆਰ ਹੋਇਆ। ਚੜ੍ਹੀ ਹਿਰਸ ਰਾਜੇ ਸਲਵਾਨ ਤਾਈਂ, ਚੁੱਕ ਅੱਡੀਆਂ ਪੱਬਾਂ ਦੇ ਭਾਰ ਹੋਇਆ। ਕਾਦਰ ਯਾਰ ਸੂਰਤ ਰਾਜੇ ਜਦੋਂ ਡਿੱਠੀ, ਚੜ੍ਹੀ ਹਿਰਸ ਤੇ ਮਸਤ ਸੰਸਾਰ ਹੋਇਆ। ਕਾਦਰ ਯਾਰ ਸੂਰਤ ਰਾਜੇ ਜਦੋਂ ਡਿੱਠੀ, ਚੜ੍ਹੀ ਹਿਰਸ ਤੇ ਮਸਤ ਸੰਸਾਰ ਹੋਇਆ। ਜੀਮ ਜਾਏ ਰਾਜੇ ਸਲਵਾਨ ਆਂਦੀ, ਇੱਕ ਇਸਤਰੀ ਹੋਰ ਵਿਆਹ ਕੇ ਜੀ। ਸੂਰਤ ਉਸ ਦੀ ਚੰਦ ਮਹਿਤਾਬ ਵਾਂਗੂੰ, ਜਦੋਂ ਬੈਠੀ ਸੀ ਜੇਵਰ ਪਾਏ ਕੇ ਜੀ। ਕਾਦਰ ਯਾਰ ਕੀ ਆਖ ਸੁਣਾਵਸਾਂ ਮੈਂ, ਪੰਛੀ ਡਿੱਗਦੇ ਦਰਸ਼ਨ ਪਾਏ ਕੇ ਜੀ। ਕਾਦਰ ਯਾਰ ਕੀ ਆਖ ਸੁਣਾਵਸਾਂ ਮੈਂ, ਪੰਛੀ ਡਿੱਗਦੇ ਦਰਸ਼ਨ ਪਾਏ ਕੇ ਜੀ। ਹੇ ਹਾਰ ਸ਼ਿੰਗਾਰ ਸਭ ਪਹਿਰ ਕੇ ਜੀ, ਪੂਰਨ ਨਾਲ ਮਹੂਰਤਾਂ ਬਾਹਰ ਆਇਆ। ਕੱਢ ਭੋਰਿਓਂ ਬਾਪ ਦਾ ਭੌਰ ਤਾਜ਼ੀ, ਨਿਗਾਹ ਰੱਖ ਕੇ ਵਿੱਚ ਬਾਜ਼ਾਰ ਆਇਆ। ਖੁਸ਼ੀ ਬਹੁਤ ਹੋਈ ਰਾਣੀ ਇੱਛਰਾਂ ਨੂੰ, ਦਰ ਘਰ ਦੇਣ ਵਧਾਈਆਂ ਸੰਸਾਰ ਆਇਆ। ਕਾਦਰ ਯਾਰ ਮੀਆਂ 12 ਵਰਸ ਪਿੱਛੋਂ, ਪੂਰਨ ਰਾਜਿਆਂ ਦੇ ਦਰਬਾਰ ਆਇਆ। ਕਾਦਰ ਯਾਰ ਮੀਆਂ 12 ਵਰਸ ਪਿੱਛੋਂ, ਪੂਰਨ ਰਾਜਿਆਂ ਦੇ ਦਰਬਾਰ ਆਇਆ। ਖੇ ਖੁਸ਼ੀ ਹੋਈ ਸਲਵਾਨ ਰਾਜੇ, ਪੂਰਨ ਆਏ ਕੇ ਜਦੋਂ ਸਲਾਮ ਕੀਤਾ। ਖੁਸ਼ੀ ਨਾਲ ਨਾ ਮੇ ਆਉਂਦਾ ਵਿੱਚ ਜਾਮੇ, ਗਊਆਂ ਮਣਸੀਆਂ ਤੇ ਪੁੰਨ ਦਾਨ ਕੀਤਾ।
ਪੂਰਨ ਵਿੱਚ ਕਚਹਿਰੀ ਦੇ ਆਣ ਬੈਠਾ, ਲੋਕਾਂ ਸਭਨਾਂ ਵੱਲ ਧਿਆਨ ਕੀਤਾ। ਕਾਦਰ ਯਾਰ ਮੀਆਂ ਸਲਵਾਨ ਰਾਜੇ, ਹੱਥੋਂ ਸਾਈਂ ਦੇ ਨਾਮ ਪੁੰਨ ਦਾਨ ਕੀਤਾ। ਕਾਦਰ ਯਾਰ ਮੀਆਂ ਸਲਵਾਨ ਰਾਜੇ, ਹੱਥੋਂ ਸਾਈਂ ਦੇ ਨਾਲ ਪੁੰਨ ਦਾਨ ਕੀਤਾ। ਦਾਨ ਦੱਸਦਾ ਪੁੱਛਦਾ ਲਾਗੀਆਂ ਨੂੰ, ਦਾਨ ਦੱਸਦਾ ਪੁੱਛਦਾ ਲਾਗੀਆਂ ਨੂੰ, ਸਲਵਾਨ ਰਾਜੇ ਤਦੋਂ ਗੱਜ ਕੇ ਜੀ। ਪੂਰਨ ਭਗਤ ਦਾ ਢੂੰਡਸਾਂ ਸਾਕ ਯਾਰੋ, ਜਿੱਥੇ ਚੱਲ ਢੁਕੀਏ ਦਿਨ ਅੱਜ ਦੇ ਜੀ। ਮੈਨੂੰ ਸਿੱਕਦਿਆਂ ਰੱਬ ਨੇ ਲਾਲ ਦਿੱਤਾ, ਅੱਖੀਆਂ ਵੇਖ ਲੀਤਾ ਹੁਣ ਰੱਜ ਕੇ ਜੀ। ਕਾਦਰ ਯਾਰ ਮੀਆਂ ਪੂਰਨ ਭਗਤ ਅੱਗੋਂ ਕਹਿੰਦਾ ਸੁਖਨ ਸੱਚਾ ਇੱਕ ਵੱਜ ਕੇ ਜੀ। ਕਾਦਰ ਯਾਰ ਮੀਆਂ ਪੂਰਨ ਭਗਤ ਅੱਗੋਂ ਕਹਿੰਦਾ ਸੁਖਨ ਸੱਚਾ ਇੱਕ ਵੱਜ ਕੇ ਜੀ। ਯਾਲ ਜਰਾ ਨਾ ਬਾਪ ਤੋਂ ਸੰਗ ਕਰਦਾ, ਕਹਿੰਦਾ ਬਾਬਲਾ ਪੁੱਤ ਵਿਆਹ ਨਹੀਂ। ਜਿਸ ਵਾਸਤੇ ਲੋਕ ਵਿਆਹ ਕਰਦੇ, ਮੇਰੇ ਮਨ ਅਜੇ ਕੋਈ ਚਾਅ ਨਹੀਂ। ਮੇਰੀ ਭੌਰ ਸਲਾਮਤੀ ਰਹੋ ਇਵੇਂ, ਬੰਨ੍ਹ ਬੇੜੀਆਂ ਬਾਬਲਾ ਪਾਓ ਨਹੀਂ। ਕਾਦਰ ਯਾਰ ਨਾ ਸੰਗਦਾ ਕਹੇ ਪੂਰਨ, ਮੈਥੋਂ ਰੱਬ ਦਾ ਨਾਂ ਭੁਲਾਓ ਨਹੀਂ। ਕਾਦਰ ਯਾਰ ਨਾ ਸੰਗਦਾ ਕਹੇ ਪੂਰਨ, ਮੈਥੋਂ ਰੱਬ ਦਾ ਨਾਂ ਭੁਲਾਓ ਨਹੀਂ। ਰੇ ਰੰਗ ਤਗੀਰ ਹੋ ਗਿਆ ਸੁਣ ਕੇ, ਪੂਰਨ ਭਗਤ ਵੱਲੋਂ ਸਲਵਾਨ ਦਾ ਈ। ਕੋਲੋਂ ਉੱਠ ਵਜ਼ੀਰ ਨੇ ਮੱਤ ਦਿੱਤੀ, ਅਜੇ ਇਹ ਕੀ ਰਾਜਿਆ ਜਾਣਦਾ ਈ। ਜਦੋਂ ਹੋਗ ਜਵਾਨ ਕਰ ਲਏਗਾ ਆਪੇ, ਤੈਥੋਂ ਬਾਹਲਾ ਫਿਕਰ ਵਿਆਹਵਣ ਦਾ ਈ। ਕਾਦਰ ਯਾਰ ਵਜ਼ੀਰ ਦੇ ਲੱਗ ਆਖੇ, ਰਾਜਾ ਫੇਰ ਖੁਸ਼ੀ ਅੰਦਰ ਆਵਦਾ ਜੀ। ਕਾਦਰ ਯਾਰ ਵਜ਼ੀਰ ਦੇ ਲੱਗ ਆਖੇ, ਰਾਜਾ ਫੇਰ ਖੁਸ਼ੀ ਅੰਦਰ ਆਵਦਾ ਈ। ਜੇ ਜਵਾਨ ਥੀਂ ਰਾਜੇ ਨੇ ਹੁਕਮ ਕੀਤਾ, ਕਰ ਜਾਹੋ ਸਲਾਮ ਕਰ ਮਾਈਆਂ ਨੂੰ। ਜਿਸ ਵਾਸਤੇ ਭੋਰੇ ਦੇ ਵਿੱਚ ਪਾਇਆ, ਹੁਣ ਮੋੜ ਨਾ ਖੁਸ਼ੀਆਂ ਆਈਆਂ ਨੂੰ। ਹੁਕਮ ਬਾਪ ਦਾ ਉੱਠ ਕੇ ਮਨ ਤੁਰਦਾ, ਅੱਗੇ ਲਾਈ ਲੈਂਦਾ ਨਫਰਾਂ ਨਾਈਆਂ ਨੂੰ। ਕਾਦਰ ਯਾਰ ਮੈਂ ਸਿਫਤ ਕੀ ਕਰਾਂ ਉਸ ਦੀ, ਰੰਨਾਂ ਦੇਖ ਭੁਲਾਇਆ ਸਾਈਆਂ ਨੂੰ। ਕਾਦਰ ਯਾਰ ਮੈਂ ਸਿਫਤ ਕੀ ਕਰਾਂ ਉਸ ਦੀ, ਰੰਨਾਂ ਦੇਖ ਭੁਲਾਇਆ ਸਾਈਆਂ ਨੂੰ।
ਮੇਰੇ ਭੈਣੋ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਚੈਨਲ Rooh-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।